ਇੱਕ ਵਾਰ ਇੱਕ ਪਿੰਡ ਦੇ ਵਿੱਚ ਮਹਾਤਮਾ ਬੁੱਧ ਜੀ ਗਏ। ਉੱਥੇ ਜਾ ਕੇ ਉਹਨਾਂ ਨੂੰ ਇੱਕ ਨੌਜਵਾਨ ਮਿਲਿਆ ਅਤੇ ਉਹ ਕਹਿੰਦਾ ਜੀ ਮਤਲਬ ਮਹਾਤਮਾ ਬੁੱਧ ਜੀ ਨੂੰ ਕਹਿੰਦਾ ਜੀ, ਮੈਨੂੰ ਤੁਸੀਂ ਕੋਈ ਇਹੋ ਜਿਹੀ ਚੀਜ਼ ਦਿਓ ਜਿਹਦੇ ਨਾਲ ਮੈਨੂੰ ਆਤਮ ਗਿਆਨ ਹੋ ਜੇ, ਮੈਨੂੰ ਕੋਈ ਮਤਲਬ ਰੌਸ਼ਨੀ ਹੋ ਜੇ, ਮੈਂ ਮਤਲਬ ਗਿਆਨ 'ਚ ਭਰ ਜਾਂ, ਮਤਲਬ ਗਿਆਨ ਆਵੇ ਮੈਨੂੰ, ਵੀ ਕੀ ਕਰਾਂ ਮੈਂ, ਵੀ ਮੈਂ ਕੀ ਕਰ ਸਕਦਾ। ਤਾਂ ਮਹਾਤਮਾ ਬੁੱਧ ਜੀ ਨੇ ਉਹਨੂੰ ਇੱਕ ਕੜਾ ਦੇਤਾ, ਮਤਲਬ ਉਹਦਾ ਕੜਾ ਲਾਇਆ ਜਾਂ ਉਹਨਾਂ ਦੇ ਕੋਲੇ ਪਿਆ ਹੋਣਾ, ਉਹ ਕੜਾ ਫੜਾਤਾ। ਕਹਿੰਦੇ ਵੀ ਇਹਨੂੰ ਲੈ ਜਾ, ਇਹਨੂੰ ਪਾਣੀ 'ਚ ਛੱਡ ਦੀਂ ਤੇ ਪਰ ਡੁੱਬਣਾ ਨਹੀਂ ਚਾਹੀਦਾ, ਜੇ ਤੂੰ ਇਹ ਕਰਤਾ ਤਾਂ ਤੈਨੂੰ ਆਤਮ ਗਿਆਨ ਹੋ ਜਾਣਾ। ਚਲੋ ਉਹਨੇ ਉਹਨੂੰ ਮਤਲਬ ਮਹਾਤਮਾ ਬੁੱਧ ਜੀ ਨੇ ਕੜਾ ਦੇ ਦਿੱਤਾ ਅਤੇ ਉਹ ਕੜਾ ਲੈ ਕੇ ਨੌਜਵਾਨ ਚੱਲ ਗਿਆ। ਨੌਜਵਾਨ ਚੱਲ ਗਿਆ ਅਤੇ ਅੱਛਾ, ਉਹ ਜਦੋਂ ਨੌਜਵਾਨ ਘਰੇ ਚੱਲ ਗਿਆ ਅਤੇ ਉਹਨੇ ਸੋਚ ਵਿਚਾਰ ਕਰਕੇ ਕੜੇ ਦੇ ਵਿੱਚ ਇੱਕ ਲੱਕੜ ਦੀ, ਮਤਲਬ ਜਿੱਡਾ ਕੜਾ ਸੀ ਉਹਦੇ 'ਚ ਲੱਕੜ ਦਾ ਮਤਲਬ ਉਹੋ ਜਿਹਾ ਬਣਾ ਕੇ ਉਨਾ ਕੁ ਮਤਲਬ ਪੋਰਸ਼ਨ ਲੱਕੜ ਦੀ ਪੀਸ ਬਣਾ ਕੇ ਅਤੇ ਉਹ ਕੜੇ ਦੇ ਵਿੱਚ ਪਾਤਾ ਅਤੇ ਲੱਕੜ ਦੇ ਉਹ ਦੋਨੇ ਚੀਜ਼ਾਂ, ਲੱਕੜ ਅਤੇ ਕੜਾ ਦੋਨੇ ਪਾਣੀ 'ਚ ਛੱਡਤੇ ਅਤੇ ਕੜਾ ਤੈਰਨ ਲੱਗ ਗਿਆ। ਅੱਛਾ, ਉਸ ਤੋਂ ਬਾਅਦ ਉਹ ਜਦੋਂ ਕੜਾ ਤੈਰਨ ਲੱਗ ਗਿਆ ਅਤੇ ਉਹਨੇ ਉਹਨੂੰ ਸੋਚਿਆ ਸਮਝਿਆ ਵੀ ਕਿਉਂ ਤੈਰ ਰਿਹਾ ਹੈ, ਕਿਵੇਂ ਤੈਰ ਰਿਹਾ ਉਸ ਨੂੰ ਕੜੇ ਨੂੰ ਲੈ ਕੇ ਉਹ ਮੁੜ ਕੇ ਅਤੇ ਅਗਲੇ ਦਿਨ ਨੈਕਸਟ ਵੀਕ ਉਹ ਫਿਰ ਮਹਾਤਮਾ ਬੁੱਧ ਦੇ ਮਤਲਬ ਉਹ ਸੀ ਜੋ ਉਹਨਾਂ ਦੇ ਪ੍ਰਵਚਨ ਕਰ ਰਹੇ ਸੀ ਅਗਲੇ ਪਿੰਡ 'ਚ ਜਾ ਕੇ, ਉਦੋਂ ਅਗਲੇ 'ਚ, ਅਤੇ ਉੱਥੇ ਜਾ ਵੜਿਆ। ਕਹਿੰਦਾ ਜੀ ਮੈਨੂੰ ਗਿਆਨ ਹੋ ਗਿਆ ਅਤੇ ਮੈਂ ਤੁਹਾਡੀ ਗੱਲ ਨੂੰ ਸਮਝ ਗਿਆ। ਉਹ ਕਹਿੰਦੇ ਵੀ ਦੱਸ ਹੁਣ ਸਾਰਿਆਂ ਨੂੰ, ਇਹਨਾਂ ਨੂੰ ਪਤਾ ਲੱਗ ਜੇ ਵੀ ਕੀ ਤੂੰ ਸਮਝ ਗਿਆ। ਮਹਾਤਮਾ ਬੁੱਧ ਜੀ ਨੇ ਉਹਨੂੰ ਸਮਝਾਇਆ ਸੀ ਵੀ ਜਿਵੇਂ ਤੁਹਾਡੇ ਨਾਲ ਕਈ ਬੰਦੇ ਇਹੋ ਜਿਹੇ ਹੁੰਦੇ ਨੇ, ਜਿਹੜੀ ਲੱਕੜ ਹੈ ਉਹ ਚੰਗੇ ਲੋਕ ਨੇ, ਮਤਲਬ ਲੱਕੜ ਹੈ ਜਿਹੜੀ ਉਹਨੇ ਕੜੇ ਦੇ ਵਿੱਚ ਲੱਕੜ ਪਾਈ ਸੀ, ਉਹ ਚੰਗੇ ਲੋਕ ਸੀ, ਚੰਗੇ ਮਿੱਤਰ ਸੀ, ਚੰਗੇ ਤੁਹਾਡੇ ਰਿਸ਼ਤੇਦਾਰ ਸੀ, ਚੰਗੇ ਤੁਹਾਡੇ ਨਾਲ ਲਿੰਕ ਸੀ ਜਿਹੜੇ ਲੋਕ ਉਹ ਸੀ, ਠੀਕ ਹੈ, ਚੰਗੇ ਗਿਆਨੀ ਸੀ, ਚੰਗੇ ਪੜ੍ਹੇ ਲਿਖੇ ਬੰਦੇ ਸੀ। ਅਤੇ ਜਿਹੜਾ ਲੋਹਾ ਸੀ, ਮਤਲਬ ਉਹ ਮਤਲਬ ਲੱਕੜ ਚੰਗੇ ਲੋਕਾਂ ਨਾਲ ਮਤਲਬ ਮਾੜਾ ਮਾੜਾ ਬੰਦਾ ਲੋਹਾ ਉਹ ਵੀ ਤਰ ਗਿਆ, ਤੈਰ ਗਿਆ। ਮਤਲਬ ਤੁਹਾਡੇ ਨਾਲ ਜੋ ਬੰਦੇ, ਤੁਸੀਂ ਚੰਗੇ ਬੰਦਿਆਂ ਦੇ ਸੰਗ 'ਚ ਰਹਿੰਦੇ ਹੋ, ਚੰਗੇ ਬੰਦਿਆਂ ਦੇ ਸਾਥ ਨਾਲ ਕਰਦੇ ਹੋ, ਚੰਗੇ ਬੰਦਿਆਂ ਨਾਲ ਰਿਲੇਸ਼ਨ ਰੱਖਦੇ ਹੋ, ਤਾਂ ਤੁਸੀਂ ਮਤਲਬ ਉਹਨਾਂ ਨਾਲ ਰਲ ਕੇ ਆਪ ਵੀ ਤਰੱਕੀ ਕਰਦੇ ਹੋ, ਆਪ ਵੀ ਮਤਲਬ ਅੱਗੇ ਉਚਾਈ 'ਤੇ ਪਹੁੰਚ ਜਾਂਦੇ ਹੋ, ਕਿਉਂਕਿ ਤੁਸੀਂ ਚੰਗੇ ਬੰਦਿਆਂ ਦੇ ਸਾਥ 'ਚ ਰਹਿੰਦੇ ਹੋ। ਉਹ ਲੱਕੜ ਵਾਂਗੂ, ਜਿਵੇਂ ਉਹ ਲੱਕੜ ਕੜੇ 'ਚ ਪਾਈ ਅਤੇ ਕੜੇ ਨੂੰ ਉਹਨੇ ਤੈਰਨ ਲਾਤਾ, ਕੜੇ ਨੂੰ ਡੁੱਬਣ ਨਹੀਂ ਦਿੱਤਾ, ਇਸੇ ਤਰ੍ਹਾਂ ਹੀ ਚੰਗੇ ਲੋਕ ਤੁਹਾਡੀ ਜ਼ਿੰਦਗੀ 'ਚ ਹੋਣ, ਚੰਗੇ ਮਿੱਤਰ ਤੁਹਾਡੀ ਜ਼ਿੰਦਗੀ 'ਚ ਹੋਣ, ਚੰਗੇ ਸੰਸਕਾਰ ਤੁਹਾਡੀ ਜ਼ਿੰਦਗੀ 'ਚ ਹੋਣ, ਚੰਗੇ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਪਰਵਰਿਸ਼ ਕੀਤੀ ਹੋਵੇ ਤੁਹਾਡੀ, ਤਾਂ ਉਹ ਤੁਹਾਨੂੰ ਡੁੱਬਣ ਨਹੀਂ ਦਿੰਦੀ। ਮਤਲਬ ਉਹ ਮਹਾਤਮਾ ਬੁੱਧ ਜੀ ਦਾ ਉਪਦੇਸ਼ ਇਹ ਸੀ ਉਹਦੇ 'ਚ, ਮਤਲਬ ਉਹ ਕੜੇ ਦੇਣ ਦੇ ਵਿੱਚ ਉਹਦਾ ਉਹ ਜਿਹੜਾ ਨੌਜਵਾਨ ਸੀ ਉਹ ਸਮਝ ਚੁੱਕਿਆ ਸੀਗਾ ਵੀ ਮੈਨੂੰ ਇਹ ਕੀ ਕਹਿਣਾ ਚਾਹੁੰਦੇ ਆ। ਤਾਂ ਫਿਰ ਉਸ ਦਿਨ ਤੋਂ ਉਹ ਚੰਗੇ ਲੋਕਾਂ ਦੇ ਸੰਗ 'ਚ, ਚੰਗੇ ਪੋਜ਼ੀਟਿਵ ਲੋਕਾਂ ਦੇ ਵਿੱਚ, ਜਿਹੜੇ ਲੋਕ ਉਹਦੀ ਜ਼ਿੰਦਗੀ 'ਚ ਕੋਈ ਵੈਲਿਊ ਐਡ ਕਰ ਸਕਦੇ ਸੀ, ਉਹਨਾਂ ਨਾਲ ਰਹਿਣ ਲੱਗ ਗਿਆ ਅਤੇ ਉਹ ਜ਼ਿੰਦਗੀ ਤਰੱਕੀ ਕਰਦਾ ਗਿਆ ਅੱਗੇ।
ਇਸ ਲਈ ਤੁਹਾਡੀ ਜ਼ਿੰਦਗੀ ਵਿੱਚ ਸੰਗ, ਸਾਥੀ, ਚੰਗੇ ਮਿੱਤਰ, ਚੰਗੇ ਮਤਲਬ ਸਪੋਰਟਰ ਹੋਣੇ ਬਹੁਤ ਜ਼ਰੂਰੀ ਨੇ, ਕਿਉਂਕਿ ਉਹਨਾਂ ਨਾਲ ਰਲ ਕੇ ਤੁਸੀਂ, ਜੇ ਤੁਹਾਡੇ 'ਚ ਕੋਈ ਕਮੀ ਪੇਸ਼ੀ ਵੀ ਹੈ ਤਾਂ ਉਹ ਤੁਹਾਨੂੰ ਲੈ ਕੇ ਨਾਲ ਤਰ ਜਾਂਦੇ ਨੇ। ਸੋ ਇਸ ਚੀਜ਼ ਤੋਂ ਬਹੁਤ ਵਧੀਆ ਸਿੱਖਿਆ ਮਿਲਦੀ ਹੈ, ਮੈਂ ਵੀ ਬਹੁਤ ਕੁਝ ਸਿੱਖਿਆ ਅਤੇ ਤੁਸੀਂ ਉਮੀਦ ਹੈ ਸਿੱਖੋਗੇ ਵੀ ਜ਼ਿੰਦਗੀ ਚੰਗੇ ਬੰਦਿਆਂ ਨਾਲ ਕਦੇ ਵੀ ਤੁਸੀਂ ਉਹਨਾਂ ਨੂੰ ਜੇ ਮਾੜੀ ਮੋਟੀ ਗੱਲਬਾਤ ਹੋਈ ਨਿਰਾਸ਼ ਨਾ ਕਰੋ, ਪਹਿਲ ਦੇ ਆਧਾਰ 'ਤੇ ਉਹਨਾਂ ਨਾਲ ਗੱਲਬਾਤ ਕਰੋ ਅਤੇ ਉਹਨਾਂ ਨੂੰ ਆਪਦੀ ਜ਼ਿੰਦਗੀ 'ਚ ਕੰਟੀਨਿਊ ਰੱਖੋ, ਤੁਸੀਂ ਉਹਨਾਂ ਨਾਲ ਲਿੰਕ ਖਰਾਬ ਨਾ ਕਰੋ ਆਪਦੀ।